ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਮਹਿਕ ਤੇ ਇੱਕ ਵਾਰ ਅਸੀਂ ਫੇਰ ਪਹੁੰਚੇ ਹਾਂ ਪਿੰਡ ਦੁੱਨੇਕੇ, ਜਿੱਥੇ ਕਿ ਕ੍ਰਿਕਟ ਦਾ ਮੈਚ ਚੱਲ ਰਿਹਾ ਹੈ ਤੇ ਖਿਡਾਰੀਆਂ ਦੇ ਵੱਲੋਂ ਬੱਲੇ ਬੱਲੇ ਕਰਵਾਈ ਜਾ ਰਹੀ ਹੈ। ਤੇ ਆਓ ਲੈ ਚੱਲਦੇ ਹਾਂ ਖਿਡਾਰੀਆਂ ਦੇ ਕੋਲ ਤੇ ਪ੍ਰਬੰਧਕਾਂ ਦੇ ਕੋਲ, ਦੇਖਦੇ ਹਾਂ ਕਿ ਅੱਜ ਦਾ ਫਾਈਨਲ ਮੈਚ ਕਿਵੇਂ ਦਾ ਰਹਿ ਰਿਹਾ ਤੇ ਕਿਹੜੀ ਟੀਮ ਜਿੱਤ ਰਹੀ ਹੈ ਤੇ ਉਹਨਾਂ ਨੂੰ ਕਿਹੜੇ ਇਨਾਮ ਮਿਲ ਰਹੇ ਨੇ। ਆਓ ਉਹਨਾਂ ਨਾਲ ਕਰਦੇ ਆਪਾਂ ਗੱਲਬਾਤ। ਤੁਹਾਡਾ ਨਾਮ?
ਮੇਰਾ ਨਾਮ ਰਣਜੀਤ ਸਿੰਘ ਨਿੱਕਾ ਜੀ।
ਅੱਛਾ ਸਰ, ਤੇ ਮੈਚ ਖੇਡਣ ਜਾ ਰਹੇ ਹੋ, ਤੁਹਾਡੀ ਬਾਰੀ ਆਉਣ ਵਾਲੀ ਹੈ, ਕਿੰਨਾ ਕੁ ਜੋਸ਼ ਭਰਿਆ ਤੁਹਾਡੇ ਵਿੱਚ?
ਪੂਰੀ ਐਕਸਾਈਟਮੈਂਟ ਆਈ ਸਾਡੇ 'ਚ ਤੇ ਹਾਂਜੀ ਹਾਂਜੀ, ਆਪਦੇ ਵੱਲੋਂ ਪੂਰਾ ਜ਼ੋਰ ਲਾਵਾਂਗੇ, ਖੇਡਾਂਗੇ, ਜਿੱਤਾਂਗੇ ਜੀ।
ਫੁੱਲ ਐਕਸਾਈਟਮੈਂਟ। ਬਿਲਕੁਲ।
ਪਿੰਡ ਨੂੰ ਵੀ ਪੂਰਾ ਮਾਣ ਆ ਸਾਡਿਆਂ ਤੇ।
ਬਿਲਕੁਲ ਸਰ, ਤੇ ਕੀ ਲੱਗਦਾ ਫਿਰ ਜਿੱਤ ਜਾਓਗੇ ਤੁਸੀਂ?
ਹਾਂਜੀ ਹਾਂਜੀ ਹਾਂਜੀ, ਕੋਸ਼ਿਸ਼ ਹੈ ਸਾਡੀ, ਜ਼ਰੂਰ ਜਿੱਤਾਂਗੇ, ਪੂਰਾ ਜ਼ੋਰ ਲਾਵਾਂਗੇ। ਹਾਂਜੀ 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 ਹਾਂਜੀ।
ਠੀਕ ਹੈ ਸਰ। ਤੇ ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਨਾਮ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕਪਿਲ ਹੈ ਜੀ।
ਅੱਛਾ, ਤੇ ਅੱਜ ਦੇ ਮੈਚ ਨੂੰ ਲੈ ਕੇ ਕਿੰਨੀ ਕੁ ਜ਼ਿਆਦਾ ਐਕਸਾਈਟਮੈਂਟ ਭਰੀ ਹੈ ਤੁਹਾਡੇ ਮਨ 'ਚ?
ਐਕਸਾਈਟਮੈਂਟ ਤਾਂ ਹੋਊਗੀ, ਮੈਚ ਪਿੰਡ ਦਾ, ਟੂਰਨਾਮੈਂਟ ਪਿੰਡ ਦਾ।
ਪੂਰਾ ਜੋਸ਼ ਭਰਿਆ ਹੈ?
ਹਾਂ,
ਫੁੱਲ ਗਰੰਟੀ ਵੀ ਜਿੱਤ ਜਾਓਗੇ, ਆਸ ਆ ਪੂਰੀ?
ਨਾ ਜ਼ੋਰ ਲਾਵਾਂਗੇ ਜੀ।
ਸਰ, ਮੈਂ ਪੁੱਛਣਾ ਚਾਹੁੰਦੀ ਸੀਗੀ ਕਿ ਪਿਛਲੇ ਦਿਨੀ ਬਾਰਿਸ਼ ਹੋਈ ਸੀਗੀ ਤੇ ਉਹਦੇ ਵਿੱਚ ਫਿਰ ਤੁਹਾਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਆਈਆਂ?
ਬਾਰਿਸ਼ ਕਰਕੇ ਸਾਡੀ ਜਗ੍ਹਾ ਨੀਵੀਂ ਕਰਕੇ ਨਾ ਇੱਥੇ ਥੋੜ੍ਹਾ ਪਾਣੀ ਖੜ੍ਹ ਗਿਆ ਸੀ, ਪਰ ਸਾਡੀ ਜਿਹੜੀ ਕਮੇਟੀ ਆ ਉਹਨਾਂ ਨੇ ਸਹਿਯੋਗ ਬਹੁਤ ਦਿੱਤਾ ਅਤੇ ਆਪਾਂ 2 ਦਿਨਾਂ ਦੇ ਵਿੱਚ ਆਪਾਂ ਫਿਰ ਗਰਾਊਂਡ ਤਿਆਰ ਕਰਤਾ ਜੀ।
ਹਾਂਜੀ, ਬਿਲਕੁਲ ਸਰ, ਬਹੁਤ ਵਧੀਆ ਗੱਲ।
ਹਾਂਜੀ,
ਤੇ ਸਰ, ਦੁੱਨੇਕੇ ਪਿੰਡ ਨੇ ਧੂਮ ਮਚਾਈ ਹੈ, ਤੁਸੀਂ ਉਹਨਾਂ ਬਾਰੇ ਕੀ ਕਹੋਗੇ, ਨੌਜਵਾਨਾਂ ਬਾਰੇ, ਉਹਨਾਂ ਬਾਰੇ?
ਇਹਨਾਂ ਦਾ ਸਾਰਿਆਂ ਦਾ ਜੋਸ਼ ਬਹੁਤ ਆ, ਇਹਨਾਂ ਸਹਿਯੋਗ ਬਹੁਤ ਆ ਅਤੇ ਪੰਜਾਬ ਦੇ ਹਰੇਕ ਪੇਜ 'ਤੇ ਜਿਹੜਾ ਵੀ ਆਪਣਾ ਕਾਸਕੋ ਦੇ ਨਾਲ ਲਿੰਕ ਆ ਨਾ, ਸਾਰਿਆਂ ਦੇ ਦੁੱਨੇਕੇ ਦੁੰਨੇ ਕੇ ਹੋਇਆ ਪਿਆ, ਮਨ ਬਹੁਤ ਖੁਸ਼ ਹੁੰਦਾ ਕਿਉਂਕਿ ਮਿਹਨਤ ਆ ਜਿਹੜੀ ਉਹ ਮੁੱਲ ਉਹ ਪਿਆ ਹੋਣੀ।
ਬਿਲਕੁਲ, ਹਾਂਜੀ
ਹਾਂਜੀ,
ਤੇ ਸਰ, ਹਾਰ ਜਿੱਤ ਤਾਂ ਬਣੀ ਆਈ, ਤੇ ਜਿਹੜੀ ਟੀਮਾਂ ਹਾਰ ਰਹੀਆਂ ਉਹਨਾਂ ਲਈ ਤੁਸੀਂ ਕੀ ਕਰ ਰਹੇ ਹੋ?
ਜੇ ਕੋਈ ਹਾਰ ਵੀ ਰਹੀ ਹੈ, ਅਸੀਂ ਬਿਨਾਂ ਪ੍ਰਾਈਜ਼ ਤੋਂ ਕੋਈ ਵੀ ਨਹੀਂ ਜਾ ਰਿਹਾ। ਕੋਈ ਵੀ 80 ਟੀਮਾਂ ਆਈਆਂ, ਸਾਰਿਆਂ ਨੂੰ ਅਸੀਂ ਪ੍ਰਾਈਜ਼ ਦਿੱਤਾ।
ਹਾਂਜੀ
ਕੋਈ ਵੀ ਇੱਦਾਂ ਦਾ ਵੀ ਹੈ ਨਹੀਂ ਜਿਹੜਾ ਅਸੀਂ ਜਾਣੀ ਕਿ ਇੱਦਾਂ ਨਹੀਂ ਗਿਆ, ਹਰੇਕ ਟੀਮ ਨੂੰ ਬਰਾਬਰ ਦਾ ਸਮਝਿਆ ਗਿਆ।
ਹਾਂਜੀ, ਬਿਲਕੁਲ।
ਅਤੇ
ਤੇ ਸਰ, ਕਿਹੜੇ ਕਿਹੜੇ ਲੋਕ ਯੋਗਦਾਨ ਪਾ ਰਹੇ ਆ ਤੁਹਾਡੇ ਨਾਲ?
ਇਹਦੇ ਸਾਡੇ ਪਿੰਡ ਦਾ ਵੀ ਹੈਗਾ ਸਹਿਯੋਗ, ਜ਼ਿਆਦਾਤਰ ਸਾਡੇ NRI ਵੀਰਾਂ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਜੀ, ਹਾਂਜੀ, ਠੀਕ ਹੈ ਸਰ। ਤੇ ਜਿੱਤਣ ਵਾਲੀ ਟੀਮ ਨੂੰ ਤੁਸੀਂ ਕੀ ਪ੍ਰਾਈਜ਼ ਦੇ ਰਹੇ ਹੋ?
ਜਿਹੜੀ ਜਿੱਤਣ ਵਾਲੀ ਆ ਉਹ ਪਹਿਲਾ ਇਨਾਮ ਸਾਡਾ 1.5 ਲੱਖ ਆ ਅਤੇ ਦੂਜਾ ਇਨਾਮ ਸਾਡਾ 71,000 ਆ।
ਹਾਂਜੀ ਜੀ, ਹਾਂਜੀ,
ਪਲੱਸ ਅਸੀਂ ਯਾਨੀ ਕਿ ਜੇ ਕੋਈ ਨਵਾਂ ਪਲੇਅਰ ਪਹਿਲੀ ਵਾਰ ਸੀਰੀਜ਼ ਜਾਂਦਾ, ਅਸੀਂ ਉਹਨੂੰ ਬੋਲਟ ਮੋਟਰਸਾਈਕਲ ਦੇਵਾਂਗੇ ਨਵਾਂ।
ਠੀਕ ਹੈ ਸਰ।
ਹਾਂਜੀ।
ਤੁਹਾਡਾ ਨਾਮ ਕੀ ਆ?
ਅਮਰਜੀਤ ਸਿੰਘ ਬਰਾੜ ਜੀ, ਜੈਮਨ ਵਾਲੇ ਤੋਂ ਜੀ।
ਅੱਛਾ, ਤੇ ਕਿਹੜੇ ਪਿੰਡ ਤੋਂ ਆਏ ਆ, ਕਿੱਥੋਂ? ਠੀਕ ਹੈ ਸਰ, ਤੇ ਅੱਜ ਦਾ ਮੈਚ ਤੁਸੀਂ ਖੇਡ ਕੇ ਆਏ ਹੋ, ਕਿਵੇਂ ਦਾ ਰਹਾ? ਫਾਈਨਲ ਸੀ।
ਕੁਆਟਰ ਫਾਈਨਲ ਲੂਜ਼ ਕਰ ਗਏ ਜੀ, ਪਰ ਟੂਰਨਾਮੈਂਟ ਬਹੁਤ ਵਧੀਆ, ਇੱਕ ਨੰਬਰ ਟੂਰਨਾਮੈਂਟ ਹੈ ਜੀ।
ਅੱਛਾ ਸਰ, ਤੇ ਤੁਹਾਡੀ ਤਿਆਰੀ ਕਦੋਂ ਤੋਂ ਚੱਲ ਰਹੀ ਸੀ, ਕਿਵੇਂ ਚੱਲ ਰਹੀ ਸੀ?
ਬਹੁਤ ਟਾਈਮ ਤੋਂ ਖੇਡਦੇ ਹਾਂ ਜੀ, 2013 ਤੋਂ ਖੇਡ ਰਹੇ ਹਾਂ।
ਅੱਛਾ, ਤੁਹਾਨੂੰ ਕੀ ਲੱਗਦਾ ਹੈ ਅੱਜ ਦੇ ਮੈਚ 'ਚ ਕੀ ਮਿਸਟੇਕ ਰਹੀ ਤੁਹਾਡੀ?
ਤੇ ਥੋੜ੍ਹੀ ਜਿਹੀ ਫੀਲਡਿੰਗ ਤੇ ਮਿਸਟੇਕ ਹੋ ਗਈ, ਕੈਚ ਛੁੱਟ ਗਿਆ ਤੇ ਥੋੜ੍ਹੇ ਜਿਹੇ ਸਾਡੇ ਤੋਂ ਰਨ ਵੀ ਘੱਟ ਮਿਲੇ ਜੀ।
ਤੁਹਾਡਾ ਨਾਮ?
ਕਮਲ।
ਅੱਛਾ, ਤੁਹਾਨੂੰ ਅੱਜ ਦਾ ਮੈਚ ਕਿਵੇਂ ਦਾ ਲੱਗਿਆ? ਬਹੁਤ ਵਧੀਆ ਲੱਗਿਆ।
ਬਹੁਤ ਵਧੀਆ।
ਤੇ ਮੈਮ, ਤੁਹਾਡਾ ਕੀ ਨਾਮ ਆ?
ਰਮਨਦੀਪ।
ਅੱਛਾ, ਤੇ ਪਹਿਲਾਂ ਤੁਸੀਂ ਬਹੁਤ ਸੋਹਣੇ ਹੋ, ਤੇ ਤੁਹਾਨੂੰ ਅੱਜ ਦਾ ਮੈਚ ਕਿਵੇਂ ਦਾ ਲੱਗਿਆ?
ਬਹੁਤ ਜ਼ਿਆਦਾ ਵਧੀਆ ਲੱਗਿਆ, ਆਪਦੇ ਪਿੰਡ ਦੀ ਟੀਮ ਨੂੰ ਜਿੱਤਦੇ ਦੇਖ ਕੇ ਬਹੁਤ ਖੁਸ਼ੀ ਹੋਈ ਆ।
ਬਹੁਤ ਖੁਸ਼ੀ ਹੋਈ ਨਾ ਟੀਮ ਜਿੱਤ ਗਈ। ਤੇ ਬਾਕੀ ਟੀਮਾਂ ਦਾ ਮੈਚ ਤੁਹਾਨੂੰ ਕਿਵੇਂ ਦਾ ਲੱਗਿਆ?
ਬਹੁਤ ਵਧੀਆ ਸੀ, ਉਹ ਵੀ ਵੈਲ ਪਲੇਡ ਕੀਤਾ ਉਹਨਾਂ ਨੇ ਵੀ, ਬਹੁਤ ਜ਼ਿਆਦਾ ਵਧੀਆ ਲੱਗਿਆ।
Thank you. ਸਤਿ ਸ਼੍ਰੀ ਅਕਾਲ ਮੈਮ, ਕੀ ਨਾਮ ਆ ਤੁਹਾਡਾ?
ਸਤਿ ਸ਼੍ਰੀ ਅਕਾਲ। ਰਾਜੇਸ਼।
ਅੱਛਾ, ਤੇ ਮੈਮ, ਤੁਹਾਨੂੰ ਫਿਰ ਅੱਜ ਦਾ ਮੈਚ ਕਿਵੇਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ ਸਾਨੂੰ ਮੈਚ।
ਤੁਹਾਡੇ ਪਿੰਡ ਦੀ ਟੀਮ ਜਿੱਤੀ ਹੈ ਤੇ ਤੁਹਾਨੂੰ ਕਿੰਨੀ ਕੁ ਖੁਸ਼ੀ ਹੋ ਰਹੀ ਆ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ।
ਬਹੁਤ ਜ਼ਿਆਦਾ ਖੁਸ਼ੀ ਆ। ਅੱਛਾ, ਤੇ ਤੁਹਾਡੇ ਤੋਂ ਪੁੱਛਦੇ ਆ, ਕਿੰਨੀ ਕੁ ਖੁਸ਼ੀ ਹੋਈ ਫਿਰ?
ਬਹੁਤ ਜ਼ਿਆਦਾ ਹੋਈ ਹੈ ਸਾਡੇ ਮੁੰਡੇ ਜੋ ਬਹੁਤ ਸੋਹਣਾ ਲੱਗਾ ਸਾਨੂੰ ਵੀਰੇ।
ਤੇ ਮੈਚ ਕਿਵੇਂ ਦਾ ਲੱਗਿਆ ਫਿਰ ਅੱਜ ਦਾ? ਬਹੁਤ ਸੋਹਣਾ ਲੱਗਿਆ।
ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਮੈਮ, ਧੰਨਵਾਦ। ਤੁਹਾਡਾ ਨਾਮ?
ਕਮਲਜੀਤ ਕੌਰ।
ਅੱਛਾ, ਤੇ ਤੁਸੀਂ ਮੈਚ ਦੇਖਣ ਆਏ ਹੋ ਤੇ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਮੈਚ?
ਬਹੁਤ ਵਧੀਆ ਲੱਗ ਰਿਹਾ ਜੀ, ਸਾਡੇ ਪਿੰਡ ਦਾ ਵਾ ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ।
ਤੁਹਾਡੇ ਪਿੰਡ ਦੀ ਟੀਮ ਜਿੱਤੀ ਆ ਤਾਂ ਤੁਹਾਨੂੰ ਕਿੰਨੀ ਕੁ ਖੁਸ਼ੀ ਹੋ ਰਹੀ ਆ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਸਾਨੂੰ ਬਹੁਤ ਮਾਣ ਆ ਆਪਦੇ ਪਿੰਡ ਤੇ।
ਸਰ, ਤੁਹਾਡਾ ਨਾਮ?
ਮੇਰਾ ਨਾਮ ਡਿਪਟੀ ਮੇਅਰ, ਸਾਬਕਾ ਡਿਪਟੀ ਮੇਅਰ ਜਰਨੈਲ ਸਿੰਘ, ਸਾਬਕਾ ਸਰਪੰਚ ਦੁੱਨੇਕੇ।
ਠੀਕ ਹੈ ਸਰ, ਤੇ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਅੱਜ ਪਿੰਡ ਦੁੱਨੇਕੇ ਦੇ ਵਿੱਚ ਮੈਚ ਕਰਵਾਇਆ ਜਾ ਰਿਹਾ, ਤੁਸੀਂ ਟੀਮਾਂ ਆਈਆਂ ਨੇ, ਉਹਨਾਂ ਬਾਰੇ ਕੀ ਕਹੋਗੇ?
ਇਹ 12ਵਾਂ ਸ਼ਾਨਦਾਰ ਕ੍ਰਿਕਟ ਕੱਪ ਜੋ ਕਰਾਇਆ ਜਾ ਰਿਹਾ ਹੈ ਤੇ ਸਾਰੇ ਨਗਰ ਦੇ ਸਹਿਯੋਗ ਨਾਲ, ਬਾਹਰਲੇ ਜਿਹੜੇ ਸੱਜਣ ਮੇਰੇ ਵੀਰ ਬੱਚੇ ਸਾਡੇ ਪਿੰਡ ਦੇ, ਉਹਨਾਂ ਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ ਹੈ। ਇਹ ਇਹੋ ਜਿਹਾ ਟੂਰਨਾਮੈਂਟ ਹੋ ਰਿਹਾ ਜਿਹਦੇ ਵਿੱਚ ਕਿਸੇ ਨਾਲ ਕੋਈ ਪਾਰਸ਼ੈਲਿਟੀ ਨਹੀਂ। ਇਹ ਨਹੀਂ ਵੀ ਜੇ ਮੇਰੇ ਪਿੰਡ ਦੀ ਟੀਮ ਮਾੜੀ ਹੋਵੇ ਉਹਨੂੰ ਜਿਤਾ ਕੇ ਅੱਗੇ ਕਰ ਦਈਏ। ਇੱਥੇ ਬਿਲਕੁਲ ਕੋਈ ਪਾਰਸ਼ੈਲਿਟੀ ਨਹੀਂ, ਬਹੁਤ ਵਧੀਆ ਮੈਚ ਹੋ ਰਿਹਾ ਤੇ ਸਾਰੇ ਲੋਕ ਸਹਿਯੋਗ ਦੇ ਰਹੇ ਨੇ।
ਤੇ ਸਰ, ਤੁਸੀਂ ਜਿੱਤਣ ਵਾਲੀਆਂ ਟੀਮਾਂ ਨੂੰ ਤਾਂ ਦੇ ਹੀ ਰਹੇ ਹੋ ਇਨਾਮ, ਤੇ ਜੋ ਟੀਮਾਂ ਹਾਰ ਜਾਂਦੀਆਂ ਉਹਨਾਂ ਲਈ ਕੀ ਕਰ ਰਹੇ ਹੋ?
ਉਹਨਾਂ ਨੂੰ ਪੂਰੇ ਵੱਡੇ ਇਨਾਮ ਰੱਖੇ ਆ। ਪਹਿਲਾ ਇਨਾਮ ਮੇਰਾ 1.5 ਲੱਖ ਦਾ, ਬਾਕੀ ਪੂਰੇ ਵੱਡੇ ਇਨਾਮ ਆ। ਤਕਰੀਬਨ 30-32 ਲੱਖ ਰੁਪਈਆ ਇਸ ਟੂਰਨਾਮੈਂਟ ਤੇ ਖਰਚਾ ਕੀਤਾ ਬਾਹਰਲੇ ਨਿਵਾਸੀਆਂ ਦੇ ਸਹਿਯੋਗ ਨਾਲ।
ਹਾਂਜੀ ਸਰ, ਠੀਕ ਹੈ ਸਰ। ਸਰ, ਜਿਵੇਂ ਤੁਸੀਂ ਕਿਹਾ ਕਿ ਪਿਛਲੀ ਵਾਰ ਵੀ ਇਹ ਕਰਾਇਆ ਜਾਂਦਾ ਮੈਚ, ਤੇ ਪਿਛਲੀ ਵਾਰ ਨਾਲੋਂ ਵੱਖਰਾ ਲੱਗ ਰਿਹਾ ਕੁਛ?
ਐਰਕੀ ਵੱਖਰਾ ਹੈ, ਐਰਕੀ ਤਾਂ ਐਡਾ ਤਕੜਾ ਹੈ, ਮੇਰਾ ਖਿਆਲ ਹੈ ਵੀ ਪੰਜਾਬ 'ਚ ਇੱਕ ਨੰਬਰ ਦਾ ਟੂਰਨਾਮੈਂਟ ਹੋਊਗਾ, ਗਾਂਹ ਨੂੰ ਇਦੋਂ ਵਧੀਆ ਹੋਊਗਾ। ਤੇ ਕਿਉਂਕਿ ਬਰਸਾਤ ਹੋ ਗਈ ਸੀ, ਥੋੜਾ ਜਿਹਾ ਖਰਾਬ ਹੋ ਗਿਆ ਸੀ, ਲੇਕਿਨ ਫੇਰ ਵੀ ਬਹੁਤ ਵਧੀਆ ਹੋ ਰਿਹਾ।
ਠੀਕ ਹੈ ਸਰ। ਤੇ ਸਰ, ਤੁਹਾਡੇ ਪਿੰਡ ਦੀ ਟੀਮ ਜਿੱਤੀ ਹੈ, ਤੁਸੀਂ ਉਹਨਾਂ ਬਾਰੇ ਕੀ ਕਹੋਗੇ?
ਸਾਡੇ ਪਿੰਡ ਦੀ ਟੀਮ ਬਹੁਤ ਵਧੀਆ ਖੇਡੀ ਆ, ਮੈਨੂੰ ਆਸ ਆ ਵੀ ਉਹ ਫਾਈਨਲ ਜਾਊਗੀ।
ਤੁਸੀਂ ਜਿੱਤ ਕੇ ਆਏ ਹੋ, ਫਿਰ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੁਹਾਨੂੰ?
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ। ਪਿੰਡ ਵਾਸੀਆਂ ਨੂੰ ਵੇਖ ਕੇ ਵੀ ਇੰਨਾ ਖੁਸ਼ ਹੋਏ, ਸਾਨੂੰ ਵੇਖ ਕੇ ਖੁਸ਼ ਹੋਏ।
ਹਾਂ, ਫਿਰ ਜਿੱਤੇ ਹੋ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜਿੱਤਣ ਦੀ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ।
ਤੁਸੀਂ ਜਿੱਤੇ ਹੋ, ਤੁਸੀਂ ਭੱਜ ਰਹੇ ਹੋ, ਕੀ ਗੱਲ ਆ?
ਬਸ ਜੀ ਵੈਸੇ।
ਫਿਰ ਜਿੱਤ ਕੇ ਆਏ ਹੋ, ਫਿਰ ਕਿੰਨੀ ਕੁ ਖੁਸ਼ੀ ਹੋ ਰਹੀ ਆ?
ਹਾਂਜੀ ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਜੀ।
ਬਹੁਤ ਖੁਸ਼ੀ ਹੋ ਰਹੀ ਆ।
ਹਾਂਜੀ ਹਾਂਜੀ
ਬਸ ਦਿਲ ਤਾਂ ਅੰਦਰ ਬਹੁਤ ਖੁਸ਼ ਹੋਣਾ ਨਾ, ਗਰਵ ਮਹਿਸੂਸ।
ਹਾਂਜੀ ਹਾਂਜੀ, ਬਹੁਤ ਖੁਸ਼ ਹੈ ਜੀ। ਫਾਈਨਲ ਵੀ ਜਿੱਤਾਂਗੇ ਜੀ।
ਹਾਂਜੀ, ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਖਿਡਾਰੀਆਂ ਦੇ ਉਤਸ਼ਾਹ ਵਧਾਉਣ ਲਈ ਉਹਨਾਂ ਨੂੰ ਬੁਲੇਟ ਦਿੱਤੇ ਜਾ ਰਹੇ, ਤੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਖਿਡਾਰੀਆਂ ਦੇ ਉਤਸ਼ਾਹ ਵਧਾਉਣ ਲਈ ਉਹਨਾਂ ਨੂੰ ਵੱਡੇ ਵੱਡੇ ਇਨਾਮ ਦਿੱਤੇ ਜਾ ਰਹੇ ਆ ਤੇ ਉਹਨਾਂ ਨੂੰ ਮਨੀ ਵੀ ਰਕਮ ਜੋ ਦਿੱਤੀ ਜਾ ਰਹੀ ਹੈ। ਤੇ ਇਹ ਸੀ ਸਾਡੀ ਅੱਜ ਦੀ ਖਾਸ ਗਰਾਊਂਡ ਰਿਪੋਰਟ। ਮੈਂ ਮਹਿਕਦੀਪ ਕੌਰ, ਕੈਮਰਾਮੈਨ ਤਰਸੇਮ ਸਿੰਘ ਦੇ ਨਾਲ ਪਿੰਡ ਦੁੱਨੇਕੇ ਦਾ ਲਾਈਵ ਰਿਪੋਰਟ। ਧੰਨਵਾਦ।